ਸ਼ਹਿਰ ਵਿੱਚ ਰੌਂਗ ਪਾਰਕਿੰਗ ਦੀ ਭਰਮਾਰ ਹੈ, ਜਿਸ ਨਾਲ ਟ੍ਰੈਫਿਕ ਪ੍ਰਭਾਵਿਤ ਹੁੰਦਾ ਹੈ ਤੇ ਟ੍ਰੈਫਿਕ ਜਾਮ ਲੱਗ ਜਾਂਦੇ ਹਨ। ਹਾਲ ਗੇਟ ਦੀ ਗੱਲ ਕਰੀਏ ਤਾਂ ਦੁਕਾਨਾਂ ਦੇ ਅੱਗੇ ਗਲਤ ਤਰੀਕੇ ਨਾਲ ਲੋਕ ਵਾਹਨ ਖੜ੍ਹੇ ਕਰਦੇ ਹਨ, ਜਿਸ ਨਾਲ ਟ੍ਰੈਫਿਕ ਚੱਲਣ ਦੀ ਬਜਾਏ ਰੇਂਗਦਾ ਹੋਇਆ ਦਿਖਾਈ ਦਿੰਦਾ ਹੈ। ਦੁਕਾਨਦਾਰ ਅਤੇ ਉੱਥੇ ਕੰਮ ਕਰਨ ਵਾਲੇ ਸਟਾਫ ਦੇ ਵਾਹਨ ਦੁਕਾਨਾਂ ਦੇ ਬਾਹਰ ਲੱਗੇ ਹੋਏ ਹੁੰਦੇ ਹਨ। ਉਸ ਤੋਂ ਬਾਅਦ ਗ੍ਰਾਹਕ ਦੇ ਵਾਹਨ ਵੀ ਸੜਕਾਂ ਤੇ ਲੱਗੇ ਹੋਏ ਨਜ਼ਰ ਆਉਂਦੇ ਹਨ, ਜਿਸ ਨਾਲ ਲੋਕਾਂ ਨੂੰ ਹੀ ਟ੍ਰੈਫਿਕ ਦੀ ਸਮੱਸਿਆ ਨਾਲ ਜੂਝਣਾ ਪੈਂਦਾ ਹੈ। ਸੋ ਜੇਕਰ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨਾ ਹੈ ਤਾਂ ਸਾਨੂੰ ਸਭ ਨੂੰ ਜ਼ਿੰਮੇਵਾਰ ਬਣਨਾ ਪਵੇਗਾ ਤੇ ਸਹੀ ਤਰੀਕੇ ਨਾਲ ਵਾਹਨਾਂ ਦੀ ਪਾਰਕਿੰਗ ਕਰਨੀ ਪਵੇਗੀ। ਇਸ ਵਿੱਚ ਸਭ ਤੋਂ ਵੱਡਾ ਰੋਲ ਟ੍ਰੈਫਿਕ ਪੁਲਿਸ ਦਾ ਹੈ, ਜੋ ਕਿਤੇ ਵੀ ਦਿਖਾਈ ਨਹੀਂ ਦਿੰਦੇ।
ਇਹਦੇ ਬਾਰੇ ਆਪਾਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਈ ਵਾਰੀ ਵੀ ਕਹਿ ਚੁੱਕੇ ਹਾਂ, ਦਿਨ ਤਿਉਹਾਰ ਤੋਂ ਇਲਾਵਾ ਵੀ ਇੱਥੇ ਹਾਲ ਗੇਟ ਦੇ ਬਾਹਰ ਜਿਹੜੀਆਂ ਗੱਡੀਆਂ ਨੋ ਪਾਰਕਿੰਗ ਦੇ ਉੱਪਰ ਲਗਾ ਕੇ ਜਾਂਦੇ ਆ, ਪਰ ਪੁਲਿਸ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦੀ। ਉਹਨਾਂ ਦਾ ਧਿਆਨ ਆ ਸਿਰਫ ਖਾਲੀ ਚਲਾਨ ਕੱਟਣ ਦੇ ਉੱਪਰ। ਨਾ ਹੀ ਉਹ ਈ ਰਿਕਸ਼ਾ, ਨਾ ਹੀ ਉਹ ਆਟੋ ਵਾਲਿਆਂ ਨੂੰ ਕੁਛ ਕਹਿੰਦੇ ਆ, ਜਿਹਦੇ ਨਾਲ ਉਹ ਜਾਮ ਲੱਗਾ ਰਹਿੰਦਾ, ਐਕਸੀਡੈਂਟ ਹੋਣ ਦਾ ਕਾਰਨ ਬਣਿਆ ਰਹਿੰਦਾ। ਇਸ ਕਰਕੇ ਪੰਜਾਬ ਪੁਲਿਸ ਨੂੰ ਚਾਹੀਦਾ ਵਾ, ਸਾਡੇ ਮਾਨਯੋਗ ਸੀਪੀ ਸਾਹਿਬ ਨੂੰ ਇਹਦੇ ਵੱਲ ਧਿਆਨ ਦੇਣ ਅਤੇ ਜਿਹੜੇ ਹਾਲ ਗੇਟ ਦੇ ਜਿਹੜੇ ਮੁਲਾਜ਼ਮ ਆ, ਖਾਸ ਕਰਕੇ ਇਹਨਾਂ ਨੂੰ ਕਿਹਾ ਜਾਵੇ ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹਾਂਗੇ ਕਿ ਦਿਨ ਤਿਉਹਾਰ ਦੇ ਦਿਨ ਹੈਗੇ ਆ, ਗੱਡੀਆਂ ਆਪਣੀਆਂ ਪਾਰਕਿੰਗ 'ਚ ਲਾਓ, ਰੋਡ 'ਤੇ ਨਾ ਖੜ੍ਹੀਆਂ ਕਰੋ, ਜਿਹਦੇ ਨਾਲ ਜਾਮ ਜਿਹੜਾ ਉਹ ਨਾ ਲੱਗੇ।
ਪੰਜਾਬ ਦੇ ਵਿੱਚ ਮੰਨਿਆ ਹੋਇਆ ਤਿਉਹਾਰ ਪੰਜਾਬ ਦਾ ਜਿਹੜਾ ਦੀਵਾਲੀ ਦਾ ਆ ਰਿਹਾ, ਬੜੇ ਉਤਸ਼ਾਹ ਨਾਲ ਮਨਾਇਆ ਜਾਣ ਵਾਲਾ ਤਿਉਹਾਰ ਹੈ ਅਤੇ ਬਾਹਰੋਂ ਕੰਟਰੀ ਤੋਂ, ਇੰਡੀਆ ਸਟੇਟ ਤੋਂ, ਪੰਜਾਬ ਦੇ ਵੱਖ ਵੱਖ ਰਾਜਾਂ ਤੋਂ ਸੰਗਤਾਂ ਆਉਂਦੀਆਂ, ਦਰਬਾਰ ਸਾਹਿਬ ਦੇ ਦਰਸ਼ਨ ਕਰਨ, ਦੀਵਾਲੀ ਵੇਖਣ ਆਉਂਦੀਆਂ, ਰਸ਼ ਵੱਧ ਜਾਂਦਾ। ਰਸ਼ ਵਧਣ ਦੇ ਕਾਰਨ ਦੁਕਾਨਾਂ ਦੇ ਅੱਗੇ, ਨੋ ਪਾਰਕਿੰਗ ਜ਼ੋਨ ਦੇ ਅੱਗੇ ਲੋਕੀ ਗੱਡੀਆਂ ਖੜ੍ਹੀਆਂ ਕਰ ਜਾਂਦੇ ਨੇ। 2 ਮਿੰਟ ਦਾ ਕਹਿ ਕੇ 2-2, 3-3 ਘੰਟੇ ਬਾਅਦ ਆਉਂਦੇ, ਕਈ ਸਵੇਰ ਦੀ ਲਾ ਕੇ ਜਾਂਦੇ, ਰਾਤੀ ਆਉਂਦੇ ਆ। ਇਹ ਨੋ ਪਾਰਕਿੰਗ ਜ਼ੋਨ 'ਚ ਗੱਡੀ ਪਾਰਕਿੰਗ ਨਹੀਂ ਹੋਣੀ ਚਾਹੀਦੀ। ਇੱਕ ਪਾਸੇ ਨੋ ਪਾਰਕਿੰਗ ਦਾ ਬੋਰਡ ਲੱਗਾ, ਇੱਕ ਪਾਸੇ ਪੰਜਾਬ ਪੁਲਿਸ ਦੇ ਮੁਲਾਜ਼ਮ ਗੱਡੀਆਂ ਲਵਾਈ ਜਾ ਰਹੇ ਆ, ਦੁਕਾਨਾਂ ਦੇ ਰਾਹ ਬੰਦ ਹੁੰਦੇ ਆ, ਉਹਦੇ ਨਾਲ ਜਾਮ ਲੱਗ ਜਾਂਦਾ। ਜਾਮ ਹੋਣ ਦੇ ਨਾਲ ਪਿੱਛੇ ਟੈਂਪੂ ਵਾਲੇ ਖੜ੍ਹੇ ਹੋ ਜਾਂਦੇ ਆ ਅਤੇ ਟੈਂਪੂ ਵਾਲੇ ਖੜ੍ਹੇ ਹੋਣ ਦੇ ਨਾਲ ਫਿਰ ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ ਰਹਿੰਦਾ। ਵੱਖ ਵੱਖ ਚੌਂਕਾਂ 'ਚ ਪਾਰਕਿੰਗ ਬਣੀ ਹੋਈ ਆ, ਪਾਰਕਿੰਗ ਦੀ ਸਹੂਲਤ ਲਵੋ, ਸਹਾਇਤਾ ਲਵੋ ਅਤੇ ਉੱਥੇ ਗੱਡੀ ਐਂਟਰੀ ਕਰਕੇ ਅਤੇ ਫੀਸ ਲੈ ਕੇ, 50 ਰੁਪਏ ਸਾਰੀ ਫੀਸ ਲੱਗਦੀ ਹੈ ਅਤੇ ਆਪਣੀ ਗੱਡੀ ਨੂੰ ਸੁਰੱਖਿਅਤ ਰੱਖੋ।
ਦੇਖੋ ਜੀ, ਠੀਕ ਹੈ ਤੁਹਾਡੇ ਵਾਲੀ ਗੱਲ ਵੀ ਦੀਵਾਲੀ ਹੈ, ਰੌਣਕ ਹੈਗੀ ਹੈ, ਪਰ ਬਾਜ਼ਾਰ ਦੇ ਵਿੱਚ ਰਸ਼ ਬਹੁਤ ਹੈ, ਕੋਈ ਸ਼ੱਕ ਨਹੀਂ। ਕੋਈ ਦੁਕਾਨਾਂ ਵਾਲਿਆਂ ਨੇ ਵੀ ਠੀਕ ਆ, ਆਪੋ ਆਪਣੀਆਂ ਦੁਕਾਨਾਂ ਵਧਾ ਚੜ੍ਹਾ ਕੇ ਲਾਈਆਂ, ਉਹਦੇ ਕਰਕੇ ਵੀ ਸੜਕ ਦੀ ਜਿਹੜੀ ਚੌੜਾਈ ਆ ਘੱਟ ਜਾਂਦੀ ਹੈ। ਪਰ ਇਹ ਵੀ ਟੈਂਪਰੇਰੀ ਹੈ, ਥੋੜ੍ਹੇ ਦਿਨਾਂ ਲਈ ਲੱਗਣਗੀਆਂ, 8-10 ਦਿਨ ਲੱਗਣਗੀਆਂ, ਫਿਰ ਠੀਕ ਹੋ ਜਾਏਗੀ। ਪਰ ਲੋਕਾਂ ਨੂੰ ਵੀ ਥੋੜ੍ਹਾ ਚਾਹੀਦਾ ਵੀ ਅਸੀਂ ਸੜਕ ਦੇ ਵਿਚਕਾਰ ਕੋਈ ਪਾਰਕਿੰਗ ਨਾ ਕਰੀਏ, ਜਿੱਥੇ ਕੋਈ ਚੰਗੀ ਜਗ੍ਹਾ ਮਿਲੇ ਸਾਈਡ 'ਤੇ ਵੇਖ ਕੇ ਉੱਥੇ ਪਾਰਕਿੰਗ ਕਰੀਏ, ਤਾਂ ਕਿ ਕਿਸੇ ਨੂੰ ਆਉਣ ਜਾਣ ਵਾਲਿਆਂ ਨੂੰ ਕੋਈ ਤੰਗੀ ਨਾ ਹੋਵੇ। ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਸਕਦੀ, ਪੁਲਿਸ ਤਾਂ ਮਜਬੂਰ ਆ।
ਹੁਣ ਓਨੀ ਪੁਲਿਸ ਨਹੀਂ ਹੈਗੀ, ਥਾਂ ਥਾਂ 'ਤੇ ਲੋਕੀ ਗੱਡੀਆਂ ਲਾ ਕੇ ਚੱਲੇ, ਪੁਲਿਸ ਵਾਲੇ ਕੀ ਕਰ ਸਕਦੇ ਨੇ? ਜਾਂ ਤਾਂ ਕੋਈ ਇਹਨਾਂ ਨੂੰ ਪਾਰਕਿੰਗ ਦੀ ਜਗ੍ਹਾ ਦੇ ਦਿੱਤੀ ਜਾਏ ਥੋੜ੍ਹੇ ਦਿਨ ਲਈ, ਉਹ free zone, free parking zone ਹੋਵੇ, ਜਿੱਥੇ ਜਿਹੜਾ ਕੋਈ ਹਾਲ ਬਾਜ਼ਾਰ ਜਾ ਰਿਹਾ, ਕੋਈ ਕਟਰਾ ਜੈਮਲ ਸਿੰਘ ਜਾ ਰਿਹਾ, ਆਪਣੀ ਗੱਡੀ ਇੱਥੇ ਲਾ ਦੇਵੇ। ਇੱਥੇ ਗੱਡੀ ਲਾਉਣੀ ਹੈ, ਹਾਲ ਗੇਟ ਦੇ ਬਾਹਰ ਜਿਹੜਾ ਦੀਨ ਦਿਆਲ ਉਪਾਧਿਆਇ ਮਾਰਕੀਟ ਅੱਗੇ, ਉੱਥੇ ਗੱਡੀ ਲੱਗਦੀ ਹੈ, ਉੱਥੇ ਪਾਰਕਿੰਗ ਬਹੁਤ ਜ਼ਿਆਦਾ। ਲੋਕ ਕਹਿੰਦੇ ਆ ਵੀ ਜਿਹੜੀ ਦੁਕਾਨ 'ਤੇ ਅਸੀਂ ਚੀਜ਼ ਲੈਣੀ ਹੈ, ਅਸੀਂ ਉਹ ਦੁਕਾਨ ਦੇ ਅੱਗੇ ਹੀ ਚੱਲੀਏ ਜਾ ਕੇ, ਗੱਡੀ ਉੱਥੇ ਲਾਈਏ ਜਾ ਕੇ। ਸਭ ਤੋਂ ਵੱਡੀ ਪ੍ਰੋਬਲਮ ਇਹੋ ਹੀ ਹੈ, ਉਹ ਜਾ ਕੇ ਫਿਰ ਆਪਣਾ ਉੱਥੇ ਗੱਡੀ ਲਾ ਲੈਂਦੇ। ਲੋਕਾਂ ਨੂੰ ਮੈਸੇਜ ਹੈ ਵੀ ਤੁਸੀਂ ਵੀ ਥੋੜ੍ਹਾ ਜਿਹਾ ਅਵਾਇਡ ਕਰੋ ਵੀ ਰਸ਼ ਰੁਸ਼ ਤੋਂ ਨਾ ਲਾਈਏ, ਜਿਹਦੇ ਨਾਲ ਕੋਈ ਬਾਜ਼ਾਰ 'ਚ ਤੰਗੀ, ਮਗਰਿਆਂ ਨੂੰ ਕੋਈ ਰੋਕ ਲੱਗੇ, ਜਿਹਦੇ ਨਾਲ ਕਿ ਜਾਮ ਦੀ ਸਥਿਤੀ ਪੈਦਾ ਹੋਵੇ।